ਉਹਨਾਂ ਦੀ ਜੋ ਮੈਂ ਸੁਣ ਰਿਹਾ ਸੀ ਵਾਰਿਸ ਪੰਜਾਬ, ਉਹ ਜਿਹੜੇ ਬਣਾਉਣ ਵਾਲੇ ਸੀ, ਉਹਨਾਂ ਦੇ ਵਿੱਚੋਂ ਇੱਕ ਵੀ ਅੱਜ ਇੱਕ ਵੀ ਇਹਨਾਂ ਦੇ ਨਾਲ ਨਹੀਂਗਾ। ਉਹਨਾਂ ਨੇ ਬੜੇ ਵੱਡੇ ਇਹਨਾਂ ਤੇ ਆਰੋਪ ਲਾਏ ਵੀ ਸਿਰਫ ਫੰਡ ਇਕੱਠਾ ਕਰ ਰਹੇ ਆ। ਇਹਨੇ ਮਾਝੇ ਦੇ ਲੋਕਾਂ ਦੇ ਨਾਂ ਤੇ ਮੈਂ ਸਮਝਦਾ ਇਹ ਕਲੰਕ ਲਾਉਣ ਦਾ ਕੰਮ ਕੀਤਾ ਇਹਨੇ। ਮਾਝੇ ਦੇ ਲੋਕ ਤਾਂ ਜਰਨੈਲ ਕਦੇ ਪਿੱਛੇ ਹੀ ਨਹੀਂ ਹਟੇ ਕਿਸੇ ਗੱਲ ਤੋਂ, ਬਾਰਡਰਾਂ ਤੇ ਰੋਜ਼ ਹੋਰਾਂ ਨਾਲ ਰੋਜ਼। ਇਹਨੂੰ ਕੀ ਹੋਇਆ ਸੀ? ਪਹਿਲਾਂ ਤਾਂ ਵਹੀਰਾਂ ਕੱਟਦਾ ਸੀ, ਜਦੋਂ ਆਪ ਤੇ ਮਾੜੀ ਜੀ ਪਈ ਮੁੜ ਕੇ ਜਨਾਨੀਆਂ ਵਾਲੇ ਕੱਪੜੇ ਪਾ ਕੇ ਕਦੇ ਸਕੂਟਰ ਤੇ, ਕਦੇ ਰਿਕਸ਼ੇ ਤੇ, ਕਦੇ ਥ੍ਰੀ ਵੀਲਰ ਤੇ, ਕਦੇ ਟੋਕਰੀਆਂ 'ਚ ਕਿਤੇ ਫਿਰ ਧੱਕੇ ਖਾਂਦਾ ਫਿਰਦਾ ਸੀ। ਇਹ ਕਿੱਧਰਲਾ ਜਰਨੈਲ ਹੋ ਗਿਆ ਯਾਰ? ਇਹਦੇ ਨਾਂ ਤੇ ਤੁਸੀਂ ਵੋਟ ਮੰਗ ਰਹੇ ਹੋ? ਪਤਾ ਨਹੀਂ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ, ਕੀ ਨਹੀਂ ਆਇਆ, ਪਰ ਉੱਥੇ ਕੋਈ ਗਰਮ ਖਿਆਲੀ ਵਾਲੀ ਗੱਲ ਨਹੀਂ। ਕਿਹੜੀ ਕਿਹੜੀ ਗਰਮ ਖਿਆਲੀ ਵਾਲੀ ਗੱਲ ਕਰੂਗਾ ਇਹ?
ਮਾਨ ਨੇ ਸਮਰਥਨ ਦਿੱਤਾ, ਪੂਰਨ ਸਰਜੀਤ ਅਕਾਲੀ ਦਲ ਨੇ ਦਿੱਤਾ, ਤੁਹਾਨੂੰ ਲੱਗਦਾ ਵੀ ਉਹ ਕਿਤੇ ਨਾ ਕਿਤੇ ਗਰੁੱਪ ਇਕੱਠਾ
ਮਾਨ ਸਾਹਿਬ ਬੜੇ ਸਤਿਕਾਰਯੋਗ ਨੇ। ਮਾਨ ਸਾਹਿਬ ਨੂੰ ਉਹਨਾਂ ਦੀ ਆਪਣੀ ਇੱਕ ਠੀਕ ਆ, ਅੱਜ ਉਹਨਾਂ ਦੀ ਏਜ ਉਮਰ ਆ, ਤਕਾਜ਼ਾ ਏ ਵੀ ਉਹਨਾਂ ਨੇ ਸਪੋਰਟ ਦੇਤੀ, ਪਰ ਇਹ ਜਿਹੜੀ ਜਿਹੜੇ ਬੰਦੇ ਨੇ ਇਹ ਅੰਮ੍ਰਿਤਪਾਲ ਐਂਡ ਟਾਈਪਸ, ਇਹਨਾਂ ਨੂੰ ਬਿਲਕੁਲ ਜਾ ਕੇ ਨੰਗੇ ਵੀ ਕਰਾਂਗੇ ਵੀ ਕਿਸ ਤਰੀਕੇ। ਜੇ ਇਹਨਾਂ 'ਚ ਹਿੰਮਤ ਸੀ ਤਾਂ ਫਿਰ ਉਹ ਆਪਣੇ ਪਾਰਟੀ ਦੇ ਨਾਂ ਤੇ ਲੜਾਉਂਦੇ ਕੈਂਡੀਡੇਟ ਕਿਉਂ ਨਹੀਂ ਲੜਾਇਆ?
ਪਰ ਰਾਜਾ ਵੜਿੰਗ ਕਹਿੰਦੇ ਕਿ ਸਾਨੂੰ ਖਾਲਿਸਤਾਨ ਨਹੀਂ ਹਿੰਦੁਸਤਾਨ ਚਾਹੀਦਾ। ਉਹਨਾਂ ਨੇ ਉੱਥੇ ਦੇ ਲੋਕਾਂ ਨੂੰ ਕਿਹਾ ਕਿ ਜੇਲ੍ਹ 'ਚ ਬੈਠੇ ਬੰਦੇ ਦੇ ਤੁਸੀਂ ਭਰੋਸਾ ਕਰੋਗੇ ਜਾਂ ਜਿਹੜਾ ਬਾਹਰ ਰਹਿ ਕੇ ਤੁਹਾਡੇ ਕੰਮ ਕਰਾ ਸਕਦਾ? ਯਾਨੀ ਕਿ ਉਹਨਾਂ ਨੇ ਆਪਦੇ ਕੈਂਡੀਡੇਟ, ਉਹ ਚਲੋ ਉਹਨਾਂ ਨੇ ਤਾਂ ਆਪਦੇ ਕੈਂਡੀਡੇਟ ਦੀ ਗੱਲ ਕਰੀ, ਪਰ ਉਹਨਾਂ ਨੇ ਕਿਤੇ ਨਾ ਕਿਤੇ ਉੱਥੇ ਪੰਥਕ ਤੌਰ ਤੇ ਲੋਕਾਂ ਨੂੰ ਇਹ ਗੱਲ ਜ਼ਰੂਰ ਕਹੀ ਕਿ ਤੁਸੀਂ ਫੈਸਲਾ ਵੋਟ ਪਾਉਣ ਵੇਲੇ।
ਕਾਂਗਰਸ ਦਾ ਕੋਈ ਵਜੂਦ ਨਹੀਂ, ਇਹ ਮਾਝੇ ਦੇ ਲੋਕ ਨੇ। ਇਹੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਚਿਦੰਬਰਮ ਨੇ ਕੱਲ੍ਹ ਹੀ ਕਿਹਾ ਏ ਵੀ ਹਮਲਾ ਕਰਾਉਣ ਵਾਲੇ ਇੰਦਰਾ ਗਾਂਧੀ ਸੀ ਤੇ ਇਹ ਬਹੁਤ ਬੜੀ ਗਲਤੀ ਸੀ। ਉਹ ਤਾਂ ਉਹਦਾ ਜਵਾਬ ਦੇਣ ਪਹਿਲਾਂ ਮੈਂ ਕਾਂਗਰਸ ਦੇ ਪ੍ਰਧਾਨ ਨੂੰ ਇਹ ਪੁੱਛਦਾ ਵੀ ਜੋ ਚਿਦੰਬਰਮ ਨੇ ਕਿਹਾ ਵੀ ਇੰਦਰਾ ਗਾਂਧੀ ਨੇ ਬਹੁਤ ਮਾੜੀ ਗੱਲ ਕੀਤੀ ਸੀ, ਇਹ ਪ੍ਰਤਾਪ ਬਾਜਵਾ ਜੀ, ਇਹ ਅਮਰਿੰਦਰ ਜੀ, ਚੰਨੀ ਜੀ ਜਾਂ ਜਿੰਨੇ ਵੀ ਇਹਨਾਂ ਦੇ ਲੀਡਰ ਨੇ ਹੋਰ, ਇਹ ਦੱਸਣ ਹੁਣ ਗੱਲ ਵੀ ਜੋ ਚਿਦੰਬਰਮ ਨੇ ਕਹੀ ਉਸ ਗੱਲ ਤੇ ਇਹਨਾਂ ਦਾ ਕੀ ਸਟੈਂਡ ਆ। ਹਮਲਾ ਨਾ ਕੀਤਾ ਹੁੰਦਾ, ਚੁਰਾਸੀ ਤੇ ਨਾ ਕੀਤਾ ਹੁੰਦਾ, ਇਹ ਪੱਚੀ ਹਜ਼ਾਰ ਲੋਕ ਕਿਉਂ ਮਰਦਾ? ਕਿਉਂ ਸਰਦਾਰ ਬੇਅੰਤ ਸਿੰਘ ਜੀ ਵਰਗਿਆਂ ਨੂੰ ਸ਼ਹਾਦਤਾਂ ਦੇਣੀਆਂ ਪਈਆਂ? ਇਹਨਾਂ ਦੇ ਕੰਡੇ ਬੀਜੇ ਹੋਏ ਸੀ। ਜੇ ਇਹਨਾਂ ਨੇ ਆਹ ਕੰਮ ਨਾ ਕੀਤੇ ਹੁੰਦੇ, ਨਾ ਅੱਤਵਾਦੀ ਬਣਦੇ।
ਬੀਜੇਪੀ ਅੱਜ ਪੰਜਾਬ ਦੇ ਵਿੱਚ ਵਿਸਤਾਰ ਜਿਸ ਤਰ੍ਹਾਂ ਦਾ ਕਰ ਰਹੀ ਆ ਤਾਂ ਉਹਦੇ ਵਿੱਚ ਬਹੁਤ ਸਾਰੇ ਚਿਹਰੇ ਇਹੋ ਜਿਹੇ ਨੇ ਜਿਹੜੇ ਆਪਦੇ ਹੀ ਪੁਰਾਣੇ ਸਾਥੀ ਅਕਾਲੀ ਦਲ ਚੋਂ ਆ ਰਹੇ ਨੇ। ਸਾਹਮਣੇ ਰਵਨੀਤ ਬਿੱਟੂ ਦਿਖਾ ਦਿੰਦੇ ਆ, ਬਹੁਤ ਵੱਡੀ ਗਿਣਤੀ 'ਚ ਲੋਕ ਮਿਲਣ ਵਾਲੇ ਵੀ ਖੜੇ ਨੇ ਤੇ ਹਰ ਕਿਸੇ ਦੇ ਨਾਲ ਮਿਲਣ ਦੇ ਨਾਲ ਨਾਲ ਜੇ ਕਿਹਾ ਜਾਵੇ ਤਾਂ ਰਵਨੀਤ ਬਿੱਟੂ ਮੁਲਾਕਾਤ ਕਰਕੇ ਆਉਂਦੀਆਂ ਚੋਣਾਂ ਨੂੰ ਲੈ ਕੇ ਇੱਕ ਪੂਰਾ ਗ੍ਰਾਫ ਤਿਆਰ ਕਰ ਰਹੇ ਨੇ, ਜਿਹਦੇ ਵਿੱਚ ਤੁਸੀਂ ਦੇਖੋ ਕਿ ਲੋਕ ਕੰਮ ਕਰਾਉਣ ਵਾਲੇ ਹੋਣ ਜਾਂ ਫਿਰ ਜਾਂ ਫਿਰ ਜਿਹੜੇ ਪਾਰਟੀ 'ਚ ਸ਼ਾਮਲ ਹੋਣ ਵਾਲੇ ਹੋਣ, ਉਹਦੇ ਵਿੱਚ ਜਦੋਂ ਤੁਸੀਂ ਦੇਖੋ ਤਾਂ ਹਰ ਕੋਈ ਅੱਜ ਉਹਨਾਂ ਨੂੰ ਮਿਲਣਾ ਚਾਹੁੰਦਾ। ਤੇ ਸਭ ਤੋਂ ਵੱਡੀ ਗੱਲ ਇਹ ਕਿ ਜਿਵੇਂ ਹੁਣ ਤਰਨਤਾਰਨ ਚੋਣ ਦੀ ਜੇ ਗੱਲ ਕਰੀਏ ਤਾਂ ਤਰਨਤਾਰਨ ਚੋਣ ਨੂੰ ਲੈ ਕੇ ਵੀ ਬਿੱਟੂ ਨੇ ਗੱਲ ਕਹੀ ਹੈ। ਬਿੱਟੂ
ਨਹੀਂ ਬੇਟਾ, ਇੱਕ ਮਿੰਟ, ਇੱਕ
ਰਵਨੀਤ ਬਿੱਟੂ ਨੇ ਹਾਲਾਂਕਿ ਅੱਜ ਜਗਦੀਪ ਚੀਮਾ ਨੂੰ ਜੁਆਇਨ ਕਰਾਇਆ। ਬਿੱਟੂ ਜੀ, ਤਰਨਤਾਰਨ ਇਲੈਕਸ਼ਨ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ, ਉਹ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਗਰਮ ਦਲੀਏ ਜਾਂ ਕੱਟੜਪੰਥੀ ਇਕੱਠੇ ਹੋ ਰਹੇ ਨੇਗੇ, ਕਿਉਂਕਿ ਸਿਮਰਨਜੀਤ ਮਾਨ ਨੇ ਵੀ ਸਮਰਥਨ ਦਿੱਤਾ, ਪੁਨਰ ਸੁਰਜੀਤ ਅਕਾਲੀ ਦਲ ਨੇ ਵੀ ਸਮਰਥਨ।
ਬਾਬਾ ਦੇਖੋ ਦੇਖੋ ਇੱਕ ਗੱਲ ਨੂੰ ਮੇਰੀ ਨੂੰ ਮੇਰੀ ਨੂੰ ਸਮਝੋ, ਮੈਂ ਕੋਈ ਭੜਕਾਊ ਬਿਆਨ ਜਾਂ ਉਹ ਨਹੀਂ ਗੱਲ, ਜਿਹੜੀ ਜਿਹੜੀ ਆਪਣੀ ਆ ਮੁੰਡਾ ਸੀ ਜਿਹੜਾ ਉੱਥੋਂ ਐਮਪੀ ਬਣਿਆ ਅੰਮ੍ਰਿਤਪਾਲ, ਉਹਨਾਂ ਦੀ ਜੋ ਮੈਂ ਸੁਣ ਰਿਹਾ ਸੀ ਵਾਰਿਸ ਪੰਜਾਬ, ਉਹ ਜਿਹੜੇ ਬਣਾਉਣ ਵਾਲੇ ਸੀ ਉਹਨਾਂ ਦੇ ਵਿੱਚੋਂ ਇੱਕ ਵੀ ਅੱਜ ਇੱਕ ਵੀ ਇਹਨਾਂ ਦੇ ਨਾਲ ਨਹੀਂਗਾ। ਉਹਨਾਂ ਨੇ ਬੜੇ ਵੱਡੇ ਇਹਨਾਂ ਤੇ ਆਰੋਪ ਲਾਏ ਵੀ ਸਿਰਫ ਫੰਡ ਇਕੱਠਾ ਕਰ ਰਹੇ ਆ। ਚਾਹੇ ਉਹਨਾਂ ਨੇ ਨਾਂ ਲਿਆ ਖੰਡਾ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਦੇ ਮਾਤਾ ਜੀ, ਕੁਦਰਤੀ ਮੈਂ ਫੋਨ 'ਚ ਦੇਖ ਰਿਹਾ ਸੀ, ਉਹਨਾਂ ਉਹਨਾਂ ਨੇ ਜੋ ਬੋਲ ਬੋਲੇ ਆ, ਮਤਲਬ ਉਹ ਸੁਣਨੇ ਔਖੇ ਆ। ਇੱਕ ਮਾਂ ਕਿਸ ਤਰੀਕੇ ਨਾਲ ਤੇ ਉਹਦੇ ਪੁੱਤ ਨੂੰ ਜਾਣ ਤੋਂ ਬਾਅਦ ਕਿਸ ਤਰੀਕੇ ਨਾਲ ਬਦਨਾਮ ਕੀਤਾ ਜਾ ਰਿਹਾ। ਤੇ ਉਹਨਾਂ ਨੇ ਇਹ ਗੱਲ ਕਹੀ ਵੀ ਇਹ ਸਿਰਫ ਉਹਦਾ ਇੱਕ ਗੱਲ ਹੋਰ ਬੜੀ ਉੱਥੇ ਵੱਡੀ, ਉਹਨਾਂ ਦੇ ਜਿਹੜੇ ਪੁਰਾਣੇ ਸੋਲਾਂ ਮੈਂਬਰ ਸਤਾਰਾਂ ਮੈਂਬਰਾਂ ਚੋਂ,
ਗੁਰਪ੍ਰੀਤ ਹਰੀਕੇ ਨਾਲ ਦੀ ਗੱਲ ਕਰ ਰਹੇ ਹੋ?
ਨਹੀਂ ਮੈਨੂੰ ਨਾਂ ਨਹੀਂ ਪਤਾ ਵੀ ਕਈ ਬੰਦਿਆਂ ਦੇ ਜਿਨ੍ਹਾਂ ਦੇ ਉਹ ਕਹਿਣ ਲੱਗੇ ਵੀ ਇਹ ਵੱਡਾ ਸ਼ੇਰ ਜੇ, ਮੈਂ ਮਾਝੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਨ੍ਹਾਂ ਦੇ ਹੁਣ ਜਾਵਾਂਗਾ, ਅਸੀਂ ਵੀ ਉੱਥੇ ਹੀ ਡੇਰੇ ਲਾਉਣੇ ਆ, ਮਾਝੇ ਦੇ ਲੋਕ, ਇਹਨੇ ਮਾਝੇ ਦੇ ਲੋਕਾਂ ਦੇ ਨਾਂ ਤੇ ਮੈਂ ਸਮਝਦਾ ਇਹ ਕਲੰਕ ਲਾਉਣ ਦਾ ਕੰਮ ਕੀਤਾ ਇਹਨੇ। ਮਾਝੇ ਦੇ ਲੋਕ ਤਾਂ ਜਰਨੈਲ ਕਦੇ ਪਿੱਛੇ ਹੀ ਨਹੀਂ ਹਟੇ ਕਿਸੇ ਗੱਲ ਤੋਂ, ਬਾਰਡਰਾਂ ਤੇ ਰੋਜ਼ ਹੋਰਾਂ ਨਾਲ ਰੋਜ਼। ਇਹਨੂੰ ਕੀ ਹੋਇਆ ਸੀ? ਪਹਿਲਾਂ ਤਾਂ ਵਹੀਰਾਂ ਕੱਟਦਾ ਸੀ, ਜਦੋਂ ਆਪ ਤੇ ਮਾੜੀ ਜੀ ਪਈ ਮੁੜ ਕੇ ਜਨਾਨੀਆਂ ਵਾਲੇ ਕੱਪੜੇ ਪਾ ਕੇ ਕਦੇ ਸਕੂਟਰ ਤੇ, ਕਦੇ ਰਿਕਸ਼ੇ ਤੇ, ਕਦੇ ਥ੍ਰੀ ਵੀਲਰ ਤੇ, ਕਦੇ ਟੋਕਰੀਆਂ 'ਚ ਕਿਤੇ ਫਿਰ ਧੱਕੇ ਖਾਂਦਾ ਫਿਰਦਾ ਸੀ। ਇਹ ਕਿੱਧਰਲਾ ਜਰਨੈਲ ਹੋ ਗਿਆ ਯਾਰ? ਇਹਦੇ ਨਾਂ ਤੇ ਤੁਸੀਂ ਵੋਟ ਮੰਗ ਰਹੇ ਹੋ। ਇਸ ਕਰਕੇ ਇਹ ਬਿਲਕੁਲ ਕਮਜ਼ੋਰ ਆਦਮੀ ਆ, ਸਿਰਫ ਪਤਾ ਨਹੀਂ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ, ਕੀ ਨਹੀਂ ਆਇਆ, ਪਰ ਉੱਥੇ ਕੋਈ ਗਰਮ ਖਿਆਲੀ ਵਾਲੀ ਗੱਲ ਨਹੀਂ। ਕਿਹੜੀ ਕਿਹੜੀ ਗਰਮ ਖਿਆਲੀ ਵਾਲੀ ਗੱਲ ਕਰੂਗਾ ਇਹ?
ਮਾਨ ਨੇ ਸਮਰਥਨ ਦਿੱਤਾ, ਪੁਨਰ ਸੁਰਜੀਤ ਅਕਾਲੀ ਦਲ ਨੇ ਦਿੱਤਾ, ਤੁਹਾਨੂੰ ਲੱਗਦਾ ਵੀ ਉਹ ਕਿਤੇ ਨਾ ਕਿਤੇ ਗਰੁੱਪ ਇਕੱਠਾ ਨਾ?
ਮਾਨ ਸਾਹਿਬ ਬੜੇ ਸਤਿਕਾਰਯੋਗ ਨੇ। ਮਾਨ ਸਾਹਿਬ ਨੂੰ ਉਹਨਾਂ ਦੀ ਆਪਣੀ ਇੱਕ ਠੀਕ ਆ, ਅੱਜ ਉਹਨਾਂ ਦੀ ਏਜ ਉਮਰ ਆ, ਤਕਾਜ਼ਾ ਏ ਵੀ ਉਹਨਾਂ ਨੇ ਸਪੋਰਟ ਦੇਤੀ, ਪਰ ਇਹ ਜਿਹੜੀ ਜਿਹੜੇ ਬੰਦੇ ਨੇ ਇਹ ਅੰਮ੍ਰਿਤਪਾਲ ਐਂਡ ਟਾਈਪਸ, ਇਹਨਾਂ ਨੂੰ ਬਿਲਕੁਲ ਜਾ ਕੇ ਨੰਗੇ ਵੀ ਕਰਾਂਗੇ ਵੀ ਕਿਸ ਤਰੀਕੇ। ਜੇ ਇਹਨਾਂ 'ਚ ਹਿੰਮਤ ਸੀ ਤਾਂ ਫਿਰ ਉਹ ਆਪਣੇ ਪਾਰਟੀ ਦੇ ਨਾਂ ਤੇ ਲੜਾਉਂਦੇ ਕੈਂਡੀਡੇਟ ਕਿਉਂ ਨਹੀਂ ਲੜਾਇਆ?
ਪਰ ਰਾਜਾ ਵੜਿੰਗ ਕਹਿੰਦੇ ਕਿ ਸਾਨੂੰ ਖਾਲਿਸਤਾਨ ਨਹੀਂ, ਹਿੰਦੁਸਤਾਨ ਚਾਹੀਦਾ। ਉਹਨਾਂ ਨੇ ਉੱਥੇ ਦੇ ਲੋਕਾਂ ਨੂੰ ਕਿਹਾ ਕਿ ਜੇਲ੍ਹ 'ਚ ਬੈਠੇ ਬੰਦੇ ਦੇ ਤੁਸੀਂ ਭਰੋਸਾ ਕਰੋਗੇ ਜਾਂ ਜਿਹੜਾ ਬਾਹਰ ਰਹਿ ਕੇ ਤੁਹਾਡੇ ਕੰਮ ਕਰਾ ਸਕਦਾ? ਯਾਨੀ ਕਿ ਉਹਨਾਂ ਨੇ ਆਪਦੇ ਕੈਂਡੀਡੇਟ, ਉਹ ਚਲੋ ਉਹਨਾਂ ਨੇ ਤਾਂ ਆਪਦੇ ਕੈਂਡੀਡੇਟ ਦੀ ਗੱਲ ਕਰੀ, ਪਰ ਉਹਨਾਂ ਨੇ ਕਿਤੇ ਨਾ ਕਿਤੇ ਉੱਥੇ ਪੰਥਕ ਤੌਰ ਤੇ ਲੋਕਾਂ ਨੂੰ ਇਹ ਗੱਲ ਜ਼ਰੂਰ ਕਹੀ ਕਿ ਤੁਸੀਂ ਫੈਸਲਾ ਵੋਟ ਪਾਉਣ ਵੇਲੇ।
ਕਾਂਗਰਸ ਦਾ ਕੋਈ ਵਜੂਦ ਨਹੀਂ, ਇਹ ਮਾਝੇ ਦੇ ਲੋਕ ਨੇ। ਇਹੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ, ਚਿਦੰਬਰਮ ਨੇ ਕੱਲ੍ਹ ਹੀ ਕਿਹਾ ਏ ਵੀ ਹਮਲਾ ਕਰਾਉਣ ਵਾਲੇ ਇੰਦਰਾ ਗਾਂਧੀ ਸੀ ਤੇ ਇਹ ਬਹੁਤ ਬੜੀ ਗਲਤੀ ਸੀ। ਉਹ ਤਾਂ ਉਹਦਾ ਜਵਾਬ ਦੇਣ ਪਹਿਲਾਂ ਮੈਂ ਕਾਂਗਰਸ ਦੇ ਪ੍ਰਧਾਨ ਨੂੰ ਇਹ ਪੁੱਛਦਾ ਵੀ ਜੋ ਚਿਦੰਬਰਮ ਨੇ ਕਿਹਾ ਵੀ ਇੰਦਰਾ ਗਾਂਧੀ ਨੇ ਬਹੁਤ ਮਾੜੀ ਗੱਲ ਕੀਤੀ ਸੀ, ਇਹ ਪ੍ਰਤਾਪ ਬਾਜਵਾ ਜੀ, ਇਹ ਅਮਰਿੰਦਰ ਜੀ, ਚੰਨੀ ਜੀ ਜਾਂ ਜਿੰਨੇ ਵੀ ਇਹਨਾਂ ਦੇ ਲੀਡਰ ਨੇ ਹੋਰ, ਇਹ ਦੱਸਣ ਹੁਣ ਗੱਲ ਵੀ ਜੋ ਚਿਦੰਬਰਮ ਨੇ ਕਹੀ ਉਸ ਗੱਲ ਤੇ ਇਹਨਾਂ ਦਾ ਕੀ ਸਟੈਂਡ ਆ। ਇਹ ਆਪਣੀ ਗੱਲ ਕਰਨ ਪਹਿਲਾਂ ਉਹਦੇ ਬਾਰੇ ਦੱਸਣ ਵੀ ਕਿਵੇਂ ਦਰਬਾਰ ਸਾਹਿਬ ਇਹਨਾਂ ਨੇ ਢਹਿ ਢੇਰੀ ਕਰਾਇਆ, ਕਿਉਂ ਲੋੜ ਪਈ। ਉਦੋਂ ਬਾਅਦ ਜਦੋਂ ਸਰਦਾਰ ਬੇਅੰਤ ਸਿੰਘ ਜੀ ਹੁਣੀ ਆਏ, ਇਹ ਕਤਲੋ ਗਾਰਤ ਉਹਨਾਂ ਨੂੰ ਮਿਲੀ ਕਿਉਂ ਮਿਲੀ? ਜੇ ਇਹਨਾਂ ਨੇ ਦਰਬਾਰ ਸਾਹਿਬ ਹਮਲਾ ਨਾ ਕੀਤਾ ਹੁੰਦਾ, ਚੁਰਾਸੀ ਤੇ ਨਾ ਕੀਤਾ ਹੁੰਦਾ, ਇਹ ਪੱਚੀ ਹਜ਼ਾਰ ਲੋਕ ਕਿਉਂ ਮਰਦਾ? ਕਿਉਂ ਸਰਦਾਰ ਬੇਅੰਤ ਸਿੰਘ ਜੀ ਵਰਗਿਆਂ ਨੂੰ ਸ਼ਹਾਦਤਾਂ ਦੇਣੀਆਂ ਪਈਆਂ? ਇਹਨਾਂ ਦੇ ਕੰਡੇ ਬੀਜੇ ਹੋਏ ਸੀ। ਜੇ ਇਹਨਾਂ ਨੇ ਆਹ ਕੰਮ ਨਾ ਕੀਤੇ ਹੁੰਦੇ, ਨਾ ਅੱਤਵਾਦੀ ਬਣਦੇ, ਨਾ ਕੋਈ ਮਰਾ ਮਰਾਈ ਹੁੰਦਾ। ਇਹ ਛੇੜਾ ਸਾਰਾ ਛੇੜਿਆ ਦਰਬਾਰ ਸਾਹਿਬ ਢਾਹ ਕੇ, ਉਹ ਗੱਲ ਚਿਦੰਬਰਮ ਨੇ ਕੀਤੀ ਆ। ਹੁਣ ਇਹ ਦੱਸ ਦੇਣ ਵੀ ਤੁਹਾਡੇ ਤੇ ਇਹ ਗੱਲ ਜਿਹੜੀ ਚਿਦੰਬਰਮ ਨੇ ਕਹੀ ਆ, ਉਹਦੇ ਬਾਰੇ ਤੁਹਾਡਾ ਕੀ ਖਿਆਲ ਆ?
ਰਵਨੀਤ ਬਿੱਟੂ ਕਹਿੰਦੇ ਕਿ ਆਖਰ ਚਿਦੰਬਰਮ ਦੇ ਬਿਆਨ ਨੂੰ ਲੈ ਕੇ ਜਿਵੇਂ ਦੇ ਨਾਲ ਆਖਰ ਕੱਲ ਦਾਅਵਾ ਕਰਿਆ, ਉਦੋਂ ਬਾਅਦ ਕਾਂਗਰਸ ਜਵਾਬ ਦੇਵੇ, ਚਾਹੇ ਤਾਂ ਪ੍ਰਤਾਪ ਬਾਜਵਾ ਨੇ, ਚਾਹੇ ਰਾਜਾ ਵੜਿੰਗ ਨੇ, ਕਿਉਂਕਿ ਜਿਹੜੇ ਤਰੀਕੇ ਦੇ ਨਾਲ ਜੇ ਕਹੀਏ ਤਰਨਤਾਰਨ ਚੋਣ ਨੂੰ ਲੈ ਕੇ ਚੋਣ ਪ੍ਰਚਾਰ ਵਾਸਤੇ ਕਹਿੰਦੇ ਹੁਣ ਮੈਂ ਵੀ ਚੱਲਿਆਂਗੇ ਤੇ ਅਸੀਂ ਉੱਥੇ ਹੀ ਡੇਰੇ ਲਾਵਾਂਗੇ, ਪਰ ਉਹਦੇ 'ਚ ਜਿਵੇਂ ਅੰਮ੍ਰਿਤਪਾਲ ਦੇ ਦਾਅਵੇ ਰਹੇ ਜਾਂ ਅੰਮ੍ਰਿਤਪਾਲ ਨੇ ਜਿਹੜੀ ਪੋਲਿਟਿਕਸ ਨੂੰ ਲੈ ਕੇ ਅੱਗੇ ਵਧਿਆ ਸੀਗਾ, ਤਾਂ ਉਹਦੇ 'ਚ ਕਹਿੰਦੇ ਉਹ ਆਪਦੀ ਸਿਆਸਤ ਤੇ ਆਪ ਹੀ ਨਹੀਂ ਖੜੇ ਹੈਗੇ। ਤਾਂ ਅੱਜ ਹਾਲਾਤ ਵੱਖਰੇ ਨੇ। ਖੈਰ ਦੇਖਣਾ ਹੋਊ, ਤਰਨਤਾਰਨ ਚੋਣ ਬਹੁਤ ਮਾਇਨੇ ਰਹੂਗੀ ਦੋ ਹਜ਼ਾਰ ਸਤਾਈ ਚੋਣ ਨੂੰ ਲੈ ਕੇ, ਤੇ ਦੂਜੇ ਪਾਸੇ ਇਹ ਵੀ ਰਹੂਗਾ ਕਿ ਆਖਰ ਅੰਮ੍ਰਿਤਪਾਲ ਨੇ ਜਿਵੇਂ ਕੈਂਡੀਡੇਟ ਸੰਦੀਪ ਸਣੀ ਦੇ ਭਰਾ ਨੂੰ ਖੜਾ ਕਰਿਆ, ਤਾਂ ਲੋਕ ਕਿੱਧਰ ਨੂੰ ਫਤਵਾ ਦੇਣਗੇ। ਸੀਨੀਅਰ ਵੀਡੀਓ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।